ਸ਼ਾਮਾਂ ਵੇਲੇ ਦਾ ਵਕਤ ਹੁੰਦਾ ਹੈ, ਸ਼ਾਮਾਂ ਪੈਂਦੀਆਂ ਨੇ ਤੇ ਅਸੀਂ ਸੋਦਰ ਦੀ ਬਾਣੀ ਪੜ੍ਹਦੇ ਹਾਂ, ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹੀ ਜਾਂਦੀ ਹੈ, ਗਾਇਨ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਜਦੋਂ ਰਾਤ ਹੁੰਦੀ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਸੋਹਿਲਾ ਸਾਹਿਬ ਪੜ੍ਹਦੇ ਹਾਂ। ਔਰ ਸਿੱਖ ਦਾ ਇਹ ਨਿੱਜੀ ਫਰਜ਼ ਹੈ ਕਿ ਸਿੱਖ ਨੇ ਇਹਨਾਂ ਪਾਵਨ ਗੁਰਬਾਣੀਆਂ ਨੂੰ ਪੜ੍ਹਨਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਰਾਤ ਨੂੰ ਵੇਲੇ ਨਾਲ ਸੌਣਾ, ਸਮੇਂ ਸਿਰ ਸੌਣਾ, ਵਕਤ ਸਿਰ ਸੌਣਾ। ਵਕਤ ਸਿਰ ਸੌਂ ਕਰਕੇ ਹੀ ਸਵੇਰ ਵੇਲੇ ਅੰਮ੍ਰਿਤ ਵੇਲੇ ਦੀ ਸੰਭਾਲ ਹੁੰਦੀ ਹੈ। ਕਿਉਂਕਿ ਕਈ ਸੱਜਣ ਆਣ ਕਰਕੇ ਇਹ ਵੀ ਵਿਚਾਰ ਕਹਿੰਦੇ ਨੇ, ਗਿਆਨੀ ਜੀ, ਸਵੇਰੇ ਨਾ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਕਿਉਂ? ਆਦਤ ਨਹੀਂ ਹੈ। ਤੇ ਆਦਤ ਪਾਉਣੀ ਪਵੇਗੀ ਨਾ। ਆਦਤ ਪਾਵਾਂਗੇ ਤਾਂ ਹੀ ਉਹ ਸਾਡੇ ਜੀਵਨ ਦੇ ਵਿੱਚ ਵਿਚਾਰ ਆਵੇਗੀ। ਪੁੱਛਿਆ ਜਾਵੇ, ਉਹਨਾਂ ਨੂੰ ਪੁੱਛੀਏ ਕਿ ਸੌਂਦੇ ਕਿੰਨੇ ਵਜੇ ਹੋ? ਕਹਿੰਦੇ ਜੀ ਸੌਂਦੇ ਤੇ ਅਸੀਂ ਬੜਾ ਲੇਟ ਆ। ਕਿੰਨੇ ਵਜੇ? 11:30, 12, 12:30, 1 ਵੀ ਵੱਜ ਜਾਂਦੇ ਨੇ। ਤੇ ਜਿਹੜਾ ਆਦਮੀ, ਜਿਹੜਾ ਬੰਦਾ, ਜਿਹੜਾ ਮਨੁੱਖ ਰਾਤ ਨੂੰ 11:30, 12, 12:30, 1 ਵਜੇ ਸੌਂ ਰਿਹਾ ਹੈ, ਉਹ ਅੰਮ੍ਰਿਤ ਵੇਲੇ ਦੀ ਸੰਭਾਲ ਥੋੜ੍ਹੀ ਕਰੇਗਾ। ਅੰਮ੍ਰਿਤ ਵੇਲੇ ਦੀ ਸੰਭਾਲ ਤੇ ਉਹੀ ਕਰੇਗਾ ਜਿਹੜਾ 9:30, 10 ਵਜੇ ਤੋਂ ਪਹਿਲਾਂ ਪਹਿਲਾਂ ਸੌਂ ਜਾਵੇਗਾ, ਜਿਹੜਾ ਆਪਣਾ ਜਾ ਕਰਕੇ ਆਸਣ ਮੱਲ ਲਵੇਗਾ, ਜਿਹੜਾ ਸੋਹਿਲਾ ਸਾਹਿਬ ਦਾ ਪਾਵਨ ਬਾਣੀ ਨੂੰ ਪੜ੍ਹ ਕਰਕੇ ਵੇਲੇ ਨਾਲ, ਵਕਤ ਨਾਲ ਸੌਂਦਾ ਹੈ, ਉਹੀ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ ਹੈ। ਨਹੀਂ ਤੇ ਜਿਹੜਾ ਰਾਤ ਨੂੰ 11:30, 12, 1 ਵਜੇ ਸੌਂ ਰਿਹਾ, ਉਹ ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਕਰ ਸਕਦਾ। ਇਸ ਕਰਕੇ ਸੌਣਾ ਵੇਲੇ ਨਾਲ ਤੇ ਉੱਠਣਾ ਵੇਲੇ ਨਾਲ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ, ਇਹ ਸਿੱਖ ਦਾ ਫਰਜ਼ ਹੈ।